ਸਰਦਾਰ ਪਰਮਜੀਤ ਸਿੰਘ ਸਰਨਾ ਬਿਨਾਂ ਕਿਸੇ ਦੀ ਸਲਾਹ ਦੇ, ਨਾ SGPC ਦੇ ਪ੍ਰਧਾਨ ਸਾਹਿਬ ਦੀ ਸਲਾਹ ਤੇ ਤੇ ਨਾ ਹੀ ਪਾਰਟੀ ਦੇ ਕਿਸੇ ਆਪਣੇ ਵਰਕਰਾਂ ਦੀ ਸਲਾਹ ਦੇ ਉੱਤੇ ਇਕੱਲੇ ਮਨਮਰਜ਼ੀ ਕਰਦਾ ਹੋਇਆ ਜਿਹੜਾ ਇਹਨਾਂ ਨੇ ਇਹ ਸ਼ਤਾਬਦੀ ਦਾ ਪ੍ਰੋਗਰਾਮ ਸ਼ੁਰੂ। ਜਗ੍ਹਾ ਕਿੱਥੇ ਵੇ? Stain Auditorium, Indian Habitat Centre. ਉਹ ਹੈਬਿਟੇਟ ਸੈਂਟਰ ਜਿੱਥੇ ਰੋਜ਼ ਸਾਰੀ ਦੁਨੀਆ ਨੂੰ ਪਤਾ ਜਿੱਥੇ ਸ਼ਰਾਬ ਦੀ ਵਰਤੋਂ ਹੁੰਦੀ ਹੈ, ਉਹ ਸੈਂਟਰ ਜਿੱਥੇ ਵੱਖਰੇ ਵੱਖਰੇ ਕਮਰੇ ਬਣੇ ਨੇ ਕਿ ਦੁਨੀਆ ਦੇ ਵਿੱਚੋਂ ਕੋਈ ਵੀ ਬੰਦਾ ਦੇਸ਼ 'ਚ ਰਹਿੰਦਾ ਹੋਏ, ਦੁਨੀਆ 'ਚ ਰਹਿੰਦਾ ਹੋਏ, ਆ ਕੇ ਉੱਥੇ ਰਹਿੰਦੇ ਹੋਣ, ਕੀ ਕੰਮ ਕਰਦੇ ਨੇ, ਕੀ ਕਰਮ ਕਰਦੇ ਨੇ, ਕਿਹੜੇ ਵੀ ਸਟੇਟ ਤੋਂ ਕੋਈ ਆਏ। ਔਰ ਉਹ ਜਗ੍ਹਾ ਦੇ ਉੱਤੇ ਜਿੱਥੇ ਸ਼ਰਾਬ ਦੀ ਵਰਤੋਂ ਹੁੰਦੀ ਹੈ, ਜਿੱਥੇ ਨਾਨ ਵੈਜ ਦੀ ਵਰਤੋਂ ਹੁੰਦੀ ਹੈ, ਉੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਉੱਥੇ ਸੈਮੀਨਾਰ ਰੱਖੇ ਜਾ ਰਹੇ ਆ। ਮੈਂ ਸਮਝਦਾ ਕਿ ਸਰਦਾਰ ਧਾਮੀ ਸਾਹਿਬ ਨੂੰ, SGPC ਨੂੰ ਸ਼ਾਇਦ ਦਿੱਲੀ ਦੇ ਇਹਨਾਂ ਆਡੀਟੋਰੀਅਮ ਦੇ ਬਾਰੇ ਨਹੀਂ ਪਤਾ, ਮਗਰ ਸਰਦਾਰ ਪਰਮਜੀਤ ਸਿੰਘ ਸਰਨਾ ਆਪ ਆਪਣੀ ਹੰਕਾਰ ਦੇ ਪਿੱਛੇ ਉਹਨਾਂ ਨੇ ਇਹ ਪ੍ਰੋਗਰਾਮ ਰੱਖੇ ਨੇ। ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੱਖ-ਵੱਖ ਅਦਾਰੇ ਨੇ, ਸਾਡੇ ਸਕੂਲਾਂ ਦੇ ਵਿੱਚ ਆਡੀਟੋਰੀਅਮ ਨੇ, ਸਾਡੇ ਕਾਲਜਿਸ ਦੇ ਵਿੱਚ ਆਡੀਟੋਰੀਅਮ ਹੈਗੇ ਨੇ। ਤੁਸੀਂ ਇੱਕ ਵੀ ਮੰਗ ਕੀਤੀ ਹੁੰਦੀ, ਅਸੀਂ ਤੁਹਾਡੇ ਤੋਂ ਕਦੀ ਪਿੱਛੇ ਨਹੀਂ ਹਟਣਾ ਸੀ, ਕਿਉਂਕਿ ਅਸੀਂ ਹਮੇਸ਼ਾ ਸ਼੍ਰੋਮਣੀ ਕਮੇਟੀ ਨੂੰ ਵੱਡਾ ਸਮਝਿਆ ਔਰ ਵੱਡਾ ਬਣ ਕੇ ਤੁਹਾਨੂੰ ਹਮੇਸ਼ਾ ਸਹਿਯੋਗ ਕਰਨ ਦੀ ਗੱਲ ਕੀਤੀ ਹੈ। ਸਰਦਾਰ ਮਨਜੀਤ ਸਿੰਘ ਜੀਕੇ ਜਿਹੜੇ ਸਾਬਕਾ ਪ੍ਰਧਾਨ ਹੈ, ਉਹਨਾਂ ਨੇ ਇਸ ਗੱਲ ਨੂੰ ਅਪੋਜ਼ ਵੀ ਕੀਤਾ। ਮਗਰ ਮੈਂ ਜੀਕੇ ਸਾਹਿਬ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਇਹ ਅਪੋਜ਼ ਦਾ ਕਾਰਨ ਵੀ ਪਤਾ ਚੱਲ ਰਿਹਾ ਕਿ ਉਹਨਾਂ ਦਾ ਇਸ਼ਤਿਹਾਰਾਂ ਵਿੱਚ ਕਾਰਡਾਂ ਦੇ ਉੱਤੇ ਕੋਈ ਨਾਮ ਵੀ ਨਹੀਂ ਪਾਇਆ ਗਿਆ, ਉਹਨਾਂ ਨੇ ਮਨਾ ਕਰਤਾ। ਮਗਰ ਮੈਂ ਜੀਕੇ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਸਿਰਫ ਅਪੋਜ਼ ਕਰਨਾ ਹੀ ਤੁਹਾਡਾ ਫਰਜ਼ ਸੀ? ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਇਹਨੂੰ ਰੋਕਿਆ ਜਾਏ? ਕਿਉਂਕਿ ਜਿੱਥੇ SGPC ਦਾ ਕਿਰਦਾਰ ਨੂੰ ਢਾਹ ਲਾਈ ਜਾ ਰਹੀ ਹੈ, ਪਰਮਜੀਤ ਸਿੰਘ ਸਰਨੇ ਵੱਲੋਂ ਇਹ ਇਸ਼ਤਿਹਾਰ ਕੱਢਿਆ ਗਿਆ ਔਰ ਇਸ ਤੋਂ ਵੱਡਾ ਬਜਰ ਗੁਨਾਹ ਨਹੀਂ ਹੋ ਸਕਦਾ ਕਿ ਜਿਹੜੀ ਮੈਂ ਲਾਈਨਾਂ ਤੁਹਾਨੂੰ ਪੜ੍ਹ ਕੇ ਦਿੱਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਇੱਕ ਵਾਰ ਫਿਰ ਤੋਂ ਧਾਮੀ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ, ਮੈਨੂੰ ਪਤਾ ਹੈ ਕਿ ਤੁਹਾਡੇ ਇਹ ਡਿਸੀਜਨ ਚੇਂਜ ਕਰਨ ਵਿੱਚ ਸ਼ਾਇਦ ਤੁਹਾਨੂੰ ਇਹ ਲੋਕ ਤੁਹਾਡੇ ਨਾਲ ਨਾਰਾਜ਼ ਹੋਣ, ਮਗਰ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਹੈਬਿਟੇਟ ਸੈਂਟਰ ਤੋਂ ਹਟਾ ਕੇ ਇਹ।